ਇਲੇ ਐਸਐਸਪੀ ਸਾਹਿਬਾ ਅਦਰ ਜਲੰਧਰ ਵੱਲੋਂ ਇਹ ਟੀਮਾਂ ਤਿਆਰ ਕੀਤੀਆਂ ਗਈਆਂ ਇਨਸਪੈਕਟਰ ਨਾਲ ਲਾ ਕੇ ਹਰ ਸਬਡਿਵੀਜ਼ਨ ਦੇ ਵਿੱਚ ਵੀ ਤੇ ਨਾਲ ਟਰੈਫਿਕ ਮੁਲਾਜ਼ਮ ਲਾਏ ਗਏ ਨੇ 112 ਦੀਆਂ ਟੀਮਾਂ ਲਾਈਆਂ ਗਈਆਂ ਇਹ ਟਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਤੇ ਉਹ ਲੁੱਟਾ ਘੁਆ ਨੂੰ ਕੰਟਰੋਲ ਕਰਨ ਵਾਸਤੇ ਸਨੇਚਿੰਗ ਨੂੰ ਕੰਟਰੋਲ ਕਰਨ ਵਾਸਤੇ ਲਾਈਆਂ ਗਈਆਂ ਜੇ ਸਪੈਸ਼ਲੀ ਇਹਦੇ ਨਾਲ ਕਾਫੀ ਸਨੇਚਿੰਗ ਵਿੱਚ ਵੀ ਕਾਫੀ ਕੰਟਰੋਲ ਹੋਇਆ ਜੇ ਤੇ ਬਾਕੀ ਜਿਹੜਾ ਹੈਗਾ ਕੁਝ ਸ਼ਿਕਾਇਤਾਂ ਆ ਰਹੀਆਂ ਨੇ ਸਕੂਲਾਂ ਦੇ ਛੁੱਟੀ ਦਾ ਟਾਈਮ ਜਿਹੜਾ ਵਰਲਡ ਸਕੂਲ ਆ ਉਹਨਾਂ ਦੇ ਅ ਕੁਝ ਮਂਡੀ ਰਵਾਤਾ ਜਿਹੜਾ ਆਣ ਕੇ ਆ ਉਹ ਜਿਹੜੇ ਮਾਰਦੇ ਆ ਉਹਨਾਂ ਦੇ ਕਰਕੇ ਸਪੈਸ਼ਲੀ ਅਸੀਂ ਨਾਕੇ ਸਕੂਲਾਂ ਦੇ ਲਾਗੇ ਲਾਉਨੇ ਆ ਜਦੋਂ ਛੁੱਟੀ ਹੁੰਦੀ ਆ ਤੇ ਜਿਹੜੇ ਵੀ ਵਹੀਕਲ ਬਿਨਾ ਕਾਗਜ਼ਾਂ ਦੇ ਚੱਲ ਰਹੇ ਨੇ ਉਹਨਾਂ ਦੇ ਅਸੀਂ ਸਪੈਸ਼ਲੀ ਚਲਾਨ ਕੱਟ ਰਹੇ ਆ ਅੱਜ ਅਸੀਂ ਹੁਣ ਤੱਕ ਤਕਰੀਬਨ ਅ 7-8 ਮੋਟਰਸਾਈਕਲ ਬੌਂਡ ਕਰ ਚੁੱਕੇ ਆ ਜਿਨ੍ਹਾਂ ਦੇ ਕਾਗਜ਼ ਹੈ ਨਹੀਂ ਸੀ ਆ ਟੁਕੜ ਟਵੀ 12 13 ਚਲਾਨ ਕੱਢ ਦਿੱਤੇ ਨੇ ਜਿਹੜੇ ਮੋਟਰਵਿਲ ਵੀ ਕਲੈਕਟ ਦੀਆਂ ਅ ਮਤਲਬ ਕਿ ਲੰਘਣਾ ਕਰ ਰਹੇ ਸੀ ਇਹ ਹੁੱਲੜ ਬਾਜ਼ਾ ਜਿਹੜੇ ਵੱਡੇ ਵੱਡੇ ਹੋਰਮ ਲਈ ਕਰਦੇ ਆ ਉਹਨਾਂ ਨੂੰ ਹਾਂਜੀ ਹੁੱਲੜ ਬਾਜ਼ਾ ਨੂੰ ਮੈਸੇਜ ਇਹੋ ਹੀ ਆ ਵੀ ਉਹ ਆਪਣਾ ਹੁਣ ਆਪਣਾ ਆਪਣੇ ਕਮਾਕਾਰਾਂ ਦੇ ਵਿੱਚ ਨਿੱਜੀ ਧਿਆਨ ਦੇਣ ਨਾ ਇਹ ਜਿਹੜੀ ਹੁੱਲੜ ਬਾਜ਼ੀ ਕਰਦੇ ਆਣਕ ਸਕੂਲਾਂ ਦੇ ਅੱਗੇ ਜਾਂ ਕਾਲਜਾਂ ਦੇ ਅੱਗੇ ਤੁਰੇ ਫਿਰਦੇ ਆ ਇਹ ਇਹਨਾਂ ਦੇ ਪੂਰੀ ਕੰਟਰੋਲ ਕੀਤਾ ਜਾਊਗਾ ਇਹਨਾਂ ਦੇ ਚਲਾਨ ਇਕੱਠੇ ਜਾ ਰਹੇ ਆ ਇਹ ਕੋਈ ਵੀ ਵਾਰਾ ਕਰਦ ਜਿਹੜਾ ਫਿਰ ਰਿਹਾ ਵਾ ਉਹਨੂੰ ਬਖਸ਼ਿਆ ਨਹੀਂ ਜਾਊਗਾ